ਜੇ ਐਂ ਵੱਢਿਆ ਜਾਵੇ ਆ ਗੁਠਲੀ ਹੈ।
ਹੂੰ।
ਗੁਠਲੀ ਕੱਢਣੀ ਪਊ।
ਉਹ ਕੱਢ ਦਾਂਗੇ, ਨਹੀਂ ਫਿਰ ਇੱਕ ਨੇ ਹੁਣ ਤੋਂ ਕਿ ਨਹੀਂ।
ਠੀਕ ਹੈ, ਤਾਂ ਸਾਲਾ ਬੇਕਾਰ ਸੌਦਾ।
ਕਰਨਾ।
ਲੰਬੇ ਲੋਟ ਵੱਢੀਏ ਕਿ ਵੱਢੀਏ?
ਦੇਖ, ਐ ਵੱਢੇ ਜਾਂਦੇ ਨੇ ਇਹਦੇ ਨਾਲ ਵਧੀਆ ਹਨਾ। ਆਹ ਦੇਖ, ਇੱਕ ਇੱਕ ਹੋਰ ਪੀਸ ਕਰ ਦੇ, ਗੁਠਲੀਆਂ ਤਾਂ ਬਾਅਦ ਚ ਚੁਗ ਲਾਂਗੇ। ਹੂੰ, ਖੁਰਪੇ ਨਾਲ ਕਿੱਥੇ ਹੁੰਦੇ ਨੇ ਉਹਦੇ। ਬਸ ਠੀਕ ਹੈ, ਇੱਕ ਹੋ ਗਈ। ਇੱਕ ਦਿਨ ਚ ਫਰਕ ਪੈ ਗਿਆ, ਦੇਖ ਲਾ, ਪੀਲੇ ਹੋ ਗਏ।
ਹੈਂ।
ਇੱਕ ਦਿਨ ਚ ਮਹਾ ਫਰਕ ਪੈ ਗਿਆ, ਪੀਲੇ ਹੋ ਗਏ। ਮੈਂ ਕਹਿੰਦੀ ਇੱਕ ਪੀਸ ਹੋਰ ਕਰ ਦੇ, ਵੱਡਾ ਜ਼ਿਆਦੇ ਆ ਹਨਾ, ਬੜੇ ਜ਼ਿਆਦੇ ਨੇ।
ਐਂ ਵੀ ਹੱਥ ਨਾ ਵੱਢਿਆ ਜਾਵੇ ਕਿਤੇ।
ਇਕੱਠੇ ਦੋ ਤਿੰਨ ਪੀਸ ਧਰ ਲਾ।
ਦੋ ਲੋਟ ਕਰੂੰ ਕੰਮ, ਖੜ ਜਾ ਮੈਂ। ਹੁਣ ਤਾਂ ਇੱਕ ਆਹ ਕਰਵਾ ਲਾ ਪਹਿਲਾਂ ਲੋਟ, ਹੁਣ ਮੈਨੂੰ ਪਤਾ ਲੱਗ ਗਿਆ। ਦੇਖੀ।
ਚੱਲ ਉਹ ਛੋਟੀ।
ਖੜ ਜਾ। ਨਿੰਬੂ ਵੜ ਦੂ ਇਹ।
ਨਿੰਬੂ ਚੋਂ ਪਾਣੀ ਨਿਕਲਦਾ ਹੁੰਦਾ ਹੁੰਦਾ ਉਹ ਥੋੜੀ ਲੋਟ ਆਉਂਦਾ ਤਾਂ ਕਰਦ ਨਾਲ ਵੱਢੇ ਜਾਂਦੇ ਹੁੰਦੇ ਨੇ। ਉਹ 'ਚ ਕਿਹੜਾ ਗੁਠਲੀ ਹੁੰਦੀ ਹੈ, ਇਹ ਚੀਜ਼ ਉਹ ਹੋ ਜਾਂਦੀ ਹੈ। ਇੱਕ ਰਾਤ 'ਚ ਦੇਖ ਲਾ ਪੱਕ ਕੇ ਕਿੰਨਾ ਫਰਕ ਪੈ ਗਿਆ।
ਹੂੰ।
ਇਹ ਤਾਂ ਸਿੱਟ ਪਰੇ ਗੁਠਲੀ ਹੈ। ਤਾਂ ਸਿੱਟ ਦਾਂਗੇ ਪਰਾਂ, ਗੁਠਲੀਆਂ ਵਧੀਆ ਵਧੀਆ ਕੱਢ ਲੂੰਗੀ। ਹੂੰ। ਤੇ ਆਰਾਮ ਹੈਂ।
ਐਡੇ ਐਡੇ ਕਰ, ਐਡੇ ਐਡੇ ਕਰਨੇ।
ਬਸ ਠੀਕ ਆ, ਹਾਂ, ਇਹਦੇ ਨਾਲ ਤਾਂ ਆਰਾਮ ਨਾਲ ਵੱਢੇ ਜਾਂਦੇ ਨੇ ਕਿ ਨਹੀਂ।
ਹੁਣੇ ਨਿਬੇੜ ਦੂੰ ਮੈਂ ਤਾਂ। ਸੁੱਕੇ ਪਏ ਨੇ, ਸਾਫ਼ ਨੇ, ਹੋ ਜਾਣੇ ਨੇ ਕੱਲ੍ਹ ਤੱਕ। ਬਸ ਇਹ ਤਾਂ ਬਹੁਤ ਐਡਾ ਕੁ। ਇਹ ਵੱਡਾ।
ਖੜ ਜਾ ਇੱਕ ਮਿੰਟ, ਇੱਕ ਮਿੰਟ, ਹੱਥ ਪਰਾਂ ਕਰ ਲਾ, ਫਿਰ ਆਪਾਂ ਇਕੱਠੀ ਰੱਖ ਲਾਂਗੇ ਇਹਨਾਂ ਨੂੰ। ਜਿਹੜਾ ਹੋਰ ਵੱਡਾ ਰੱਖ ਦੇ।
ਨਾ ਬਸ ਠੀਕ ਆ।
ਹੁਣ ਹੋਰ ਸਕੀਮ ਨਾਲ ਕੱਟਾਂਗੇ ਫਿਰ। ਹੂੰ ਜਨ ਸਕੀਮ ਆ ਜਾਨੂੰ ਵੱਢੇ ਜਾਣਗੇ।
ਚਾਰ ਤਾਂ ਹੈਗੇ ਨੇ ਸਾਰੇ ਥੋੜ੍ਹੇ ਜਿਹੇ। ਗੁਠਲੀ ਕੈੜੀ ਆ ਹਨਾ, ਤੇ ਵੱਢਿਆ ਨਹੀਂ ਜਾਂਦਾ। ਮੈਂ ਕਹਿੰਦੀ ਇੱਧਰੋਂ ਹੋਵਾ, ਇੱਧਰੋਂ ਤਿੱਖਾ ਹਨਾ। ਚਲੋ ਗੁਠਲੀ ਤਾਂ ਲੈ ਗਈ ਆ ਤਾਂ। ਲੈ।
ਜੇ ਕੋਈ ਬੜਾ ਰੱਖ ਨਹੀਂ ਥੱਲੇ।
ਆ ਵੱਡੇ ਨੇ, ਇਹਨਾਂ ਨੂੰ ਦੁਬਾਰੇ ਵੱਢ।
ਰੱਖ ਦੇ ਦੋ ਦਿਨ ਤਿੰਨ ਇਕੱਠੇ ਲਾਈਨ ਲਾ ਕੇ ਬਸ।
ਆ ਵੀ ਵੱਡਾ। ਇੱਕ ਦਿਨ 'ਚ ਫਰਕ ਪੈ ਗਿਆ, ਦੇਖ ਲਾ, ਪੱਕ ਗਏ। ਲਓ ਜੀ, ਕੱਟ ਕੇ ਸਮਾਰ ਕੇ ਮੈਂ ਕੋਠੇ ਤੇ ਧਰ ਆਈ ਸੀਗੀ ਇੰਕਣੇ ਵੀ ਮਹਾਂ ਸੁੱਕ ਜਾਣਗੇ ਥੋੜ੍ਹੇ ਜਿਹੇ ਤੇ ਇੰਨੇ ਫਿਰ ਪਾ ਦੂੰਗੀ। ਆ ਗਿਆ ਬੱਦਲ ਬਹੁਤ ਜ਼ਿਆਦਾ, ਚੱਕ ਲਿਆਵਾਂ, ਕਿਤੇ ਮੀਂਹ ਵੀ ਨਾ ਆ ਜਾਵੇ। ਉਹੀ ਕੰਮ ਹੋ ਗਿਆ ਜਿਹੜਾ ਦਾ ਡਰ ਹੋ ਗਿਆ ਸੀਗਾ, ਉਹੀ ਹੋ ਗਿਆ।
ਇਹ ਦੇਖੋ ਮੀਂਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆ ਗਿਆ ਸਾਢੇ ਤਿੰਨ ਵਜੇ। ਦੇਖੋ ਹੁਣ ਤਾਂ ਚਾਰ ਵੱਜ ਗਏ ਨੇ। ਇਹ ਦੇਖੋ ਮੀਂਹ ਨਾਲ ਹਨੇਰੀ ਆਈ ਇੱਕ ਲੱਖ ਤੇ ਸਾਰੀ ਚਰੀ ਡਿੱਗ ਗਈ, ਵਿਸ ਗਈ ਸਾਰੀ ਚਰੀ। ਦੇਖੋ ਹਨਾ, ਮੀਂਹ ਬਹੁਤ ਜ਼ਿਆਦਾ ਆਇਆ, ਹੁਣ ਵੀ ਪੈ ਰਿਹਾ ਵੈਸੇ ਥੋੜ੍ਹਾ ਥੋੜ੍ਹਾ। ਪਹਿਲਾਂ ਤਾਂ ਦਿਖ ਨਹੀਂ ਰਿਹਾ ਸੀਗਾ ਇੱਧਰ ਪਿੰਡ ਆਲੇ ਦੁਆਲੇ ਘਰ ਘੁਰ ਜੇ ਕੁਛ ਨਹੀਂ ਦਿਖ ਰਿਹਾ ਸੀ। ਇੱਕ ਲੱਖ ਤੇ ਮੀਂਹ ਆਇਆ। ਉਹ ਦੇਖੋ ਚਰੀ ਸਾਰੀ ਬਸਾਤੀ ਹਨੇਰੀ ਨੇ। ਇਹ ਦੇਖੋ ਖੜੀ ਸੀਗੀ ਚਰੀ, ਸਵੇਰੇ ਸਾਢੇ ਕੁ ਤਿੰਨ ਮੀਂਹ ਆਇਆ, ਕਿੰਨੀ ਡਿੱਗ ਗਈ ਹੈ ਨਾ। ਹੁਣ ਵੀ ਮੀਂਹ ਪੈ ਰਿਹਾ ਵੈਸੇ। ਸਵੇਰ ਦੀ ਗਰਮੀ ਬਹੁਤ ਸੀ, ਬਹੁਤ ਸੀਗੀ, ਹੁਣ ਵੀ ਪੈ ਰਿਹਾ ਵੈਸੇ। ਵਧੀਆ ਠੰਡ ਹੋ ਜੂਗੀ, ਮੀਂਹ ਪੈ ਜੂਗਾ ਅਤੇ ਮੌਸਮ ਵਧੀਆ, ਮੌਸਮ ਠੰਡਾ ਹੋ ਜੂਗਾ। ਅਤੇ ਲੋ ਜੀ ਹੁਣ ਮੀਂਹ ਤਾਂ ਦੇਖ ਲਿਆ ਬਹੁਤ, ਹੁਣ ਆਪਾਂ ਪਾ ਦਈਏ ਅਚਾਰ। ਚੁਗ ਕੇ ਗੁਠਲੀਆਂ ਵਧੀਆ ਵਧੀਆ ਡੱਬੇ 'ਚ ਪਾਉਣੀਆਂ ਅਤੇ ਨਾਲ ਦੀ ਨਾਲ ਡੱਬੇ 'ਚ ਪਾ ਦੇਣੀਆਂ, ਚੁਗ ਜਾਂਦੀਆਂ ਗੁਠਲੀਆਂ ਜਿਹੀਆਂ ਰਹਿ ਜਾਣਗੀਆਂ, ਫਾੜੀਆਂ ਜਿਹੀਆਂ ਵਧੀਆ ਵਧੀਆ ਪਾ ਦੇਣੀਆਂ ਇਹਦੇ ਵਿੱਚ ਡੱਬੇ 'ਚ ਚੱਕ ਚੱਕ ਕੇ ਕੱਲੀ ਕੱਲੀ। ਹੁਣ ਹਨੇਰਾ ਵੀ ਹੋ ਗਿਆ, ਇੱਕ ਤਾਂ ਲਾਈਟ ਕਰਕੇ। ਪਹਿਲਾਂ ਮੱਝਾਂ 'ਚ ਚਲੀ ਗਈ ਸੀ ਫਿਰ ਧਾਰਾਂ ਧੂਰਾਂ ਕੱਢਣ, ਉਹ ਤੋਂ ਬਾਅਦ ਆ ਕੇ ਹੁਣ ਫਿਰ ਇਹ ਮੈਂ ਕਿਹਾ ਪਾ ਹੀ ਦਿੰਦੀ ਹਾਂ, ਫਿਰ ਨਹੀਂ ਖਰਾਬ ਹੋ ਜਾਣਗੇ ਸਵੇਰ ਤੱਕ। ਹੁਣ ਨਾਲ ਦੀ ਨਾਲ ਡੱਬੇ 'ਚ ਪਾ ਕੇ ਸਮਾਨ ਪਾ ਦੂੰਗੀ, ਕੰਮ ਨਿਬੜੂਗਾ। ਅਤੇ ਲੋ ਜੀ ਪਾ ਦਈਏ ਆਪਾਂ ਡੱਬੇ 'ਚ। ਲੋ ਜੀ ਪਾਤਾ ਅਚਾਰ ਆਪਾਂ ਡੱਬੇ 'ਚ। ਪਾਤੀ ਸੌਂਫ, ਜਮੈਣ, ਕਲੌਂਜੀ ਹੈ ਨਹੀਂ ਸੀਗੀ, ਆਥਣੇ ਮੰਗਾਊਂ। ਵਿੱਚ ਪਾਤੀ ਚੀਨੀ, ਵਿੱਚ ਪਾਤਾ ਨੂਣ। ਇਹ ਦੇਖੋ ਰਲਾ ਦੇਣੀ ਆ, ਹੇਠਾਂ ਵਗ ਜੂਗਾ, ਆਪਣੇ ਆਪ ਰਲ ਜੂਗਾ ਹਨਾ। ਤੇ ਦੇਖਦੇ ਹਾਂ ਬਿਨਾਂ ਘਿਓ ਤੋਂ, ਤੇਲ ਤੋਂ, ਬਿਨਾਂ ਤੇਲ ਤੋਂ ਅਚਾਰ। ਲਓ ਜੀ ਅੱਜ ਬਣਾਉਣੇ ਆਪਾਂ ਦਲੀਆ। ਇਹ ਦੇਖੋ ਦਲੀਆ, ਤੇ ਇਹਨੂੰ ਬਣਾਉਣੇ ਆਪਾਂ ਦੁੱਧ 'ਚ। ਲਓ ਜੀ ਇਹਨੂੰ ਪਾ ਲਿਆ ਤੇ ਇਹਦੇ 'ਚ ਪਾ ਲਾਂਗੇ ਆਪਾਂ ਦੁੱਧ। ਇਹਦੇ 'ਚ ਦੁੱਧ ਕੱਢ ਲਿਆ ਮੈਂ, ਦੁੱਧ ਹੈਗਾ ਸੀ ਆਪਣਾ ਉਬਾਲ ਦਿੱਤਾ ਵਾ। ਹੁਣ ਇਹਨੂੰ ਰਿੰਨ ਲਾਂ ਇਹਦੇ 'ਚ ਰਲਾ ਕੇ।
ਇਹਨੂੰ ਰਲਾ ਦਾਂ, ਇੰਨੇ ਰਿੱਝੂਗਾ। ਇੱਧਰ ਦੁੱਧ ਗਰਮ ਕਰ ਲਿਆ ਆਪਾਂ ਨੇ, ਇਹ ਰਿੜਕਣਾ, ਇਹਦੇ ਵਿੱਚ ਲਿਆ ਕੇ ਪਾਉਣੀ ਆ ਹੁਣ ਜਾਗ। ਜਾਗ ਫਿਰ ਪਾਉਂ ਠੰਡਾ। ਹੁਣ ਇਹ ਭਾਂਡੇ ਢੀਂਡੇ ਮਾਂਜਦਾ ਇੰਨੇ ਮੈਂ ਸਾਰੇ, ਇਹ ਰਿੱਝੂ ਇੰਨੇ ਆਪਣਾ।